ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ, ਤਰਸੇਮ ਸਿੰਘ। ਇਹ ਹੈਗਾ ਪੁੱਤਰ ਜਗਮੋਹਨ ਸਿੰਘ, ਇਹ ਅ, ਕਿੱਕਰ ਪੀਰ ਵਾਲੀ ਗਲੀ, ਇਹ ਤਰਨਤਾਰਨ ਦਾ ਰਹਿਣ ਵਾਲਾ। ਇਹਦੇ ਨਾਲ ਦੋ ਇਹਦੇ ਹੋਰ ਸਾਥੀ ਅਸੀਂ ਗ੍ਰਿਫਤਾਰ ਕੀਤੇ ਸੀਗੇ, ਅਮਰਪ੍ਰੀਤ ਸਿੰਘ ਤੇ ਰਾਜਵੀਰ ਸਿੰਘ। ਇਹ ਘਰਿੰਡੇ ਦੇ ਨੇ, ਥਾਣਾ ਘਰਿੰਡੇ ਦੇ। ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ, ਇੱਕ ਨੌਂ am ਤੇ ਇੱਕ ਤੀਹ ਬੋਰ ਦਾ ਪਿਸਟਲ ਰਿਕਵਰ ਕੀਤਾ ਸੀਗਾ। ਸਾਨੂੰ ਅ, ਇਹ ਪਤਾ ਚੱਲਾ ਪੁੱਛਤਾਛ 'ਚ ਕਿ ਜਿਹੜਾ ਤਰਸੇਮ ਸਿੰਘ ਹੈ, ਇਹ ਪੁਰਾਣਾ ਹੈਬਿਚੁਅਲ ਆਫੈਂਡਰ ਹੈ। ਇਹਦੇ ਖਿਲਾਫ ਪਹਿਲਾਂ ਵੀ N D P S arms act ਦੇ ਤਹਿਤ ਬਾਰਾਂ ਮੁਕੱਦਮੇ ਰਜਿਸਟਰਡ ਸੀਗੇ, ਬਾਰਾਂ ਐਫ ਆਈ ਆਰ। ਫਿਰ ਜਦੋਂ ਅ, ਇਹਨੇ ਇਨਕਸ਼ਾਫ 'ਚ ਦੱਸਿਆ ਸਾਨੂੰ ਕਿ ਇੱਥੇ ਜਦੋਂ ਇਹ ਆਇਆ ਸੀਗਾ, ਜਦੋਂ ਸਾਡੀ ਟੀਮ ਨੇ ਰਾਉਂਡ ਅਪ ਕੀਤਾ, ਪ੍ਰੋਪਰ ਨਾਕਾਬੰਦੀ ਦੇ ਦੌਰਾਨ, ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ। ਇਹਨੇ ਦੱਸਿਆ ਕਿ ਇਹ ਹੈਰੋਇਨ ਲੈਣ ਆਇਆ ਸੀਗਾ, ਇੱਕ ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਇਹ ਜਿਵੇਂ ਮਿਹਨਤ ਦਿੰਦੇ ਹੁੰਦੇ ਨੇ, ਸੱਤਰ ਹਜ਼ਾਰ ਰੁਪਇਆ ਡਰੱਗ ਮਨੀ ਜਦੋਂ ਇਹ ਤੋਂ ਰਿਕਵਰ ਕੀਤਾ ਸੀ, ਉਸੇ ਦੀ ਸੀਗਾ। ਜਦੋਂ ਇਹਨੇ ਕਿਹਾ ਕਿ ਸਾਡੇ ਕੋਲ, ਮੇਰੇ ਕੋਲ ਹੋਰ ਵੀ ਲੁਕੀ ਹੋਈ ਹੈਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ, ਮੈਂ ਤੁਹਾਨੂੰ ਬਰਾਮਦ ਕਰਾਉਣਾ। ਇਹਨੇ ਬੜੀ ਸਾਜ਼ਿਸ਼ ਨਾਲ ਸਾਡੀ ਟੀਮ ਨੂੰ ਇਹ ਲੈ ਕੇ ਗਿਆ, ਥਾਣਾ ਘਰਿੰਡਾ ਦੇ ਏਰੀਆ 'ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਅ, ਜਦੋਂ ਨੱਪੀ ਸੀ, ਕੱਢੀ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਇਹਨੇ ਫਾਇਰ ਕੱਢੇ ਨੇ ਤੇ ਜਵਾਬੀ ਫਾਇਰ 'ਚ ਪਹਿਲਾਂ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਲੱਤ ਤੇ ਹੈ ਉਹ ਲੱਗਿਆ ਤੇ ਇੰਜਰਡ ਹੋ ਗਿਆ। ਇਹਨੂੰ ਹਸਪੀਟਲਾਈਜ਼ ਕੀਤਾ ਜਾ ਚੁੱਕਾ। ਮੈਂ ਦੱਸਣਾ ਚਾਹੁੰਦਾ, ਇਹ ਤੇਰ੍ਹਵਾਂ ਇਹਦੇ ਤੇ ਮੁਕੱਦਮਾ ਜਿਹੜਾ ਰਜਿਸਟਰ ਹੋਇਆ ਸੀਗਾ ਜਿਹੜਾ ਆਰਮਜ਼ ਐਕਟ ਦਾ, ਤੇ ਕੱਲ੍ਹ ਵੀ ਇਹਦੇ ਤੇ ਅਸੀਂ ਫਿਰ ਇੱਕ F I R fresh register ਕੀਤੀ ਹੈ ਤਿੰਨ ਸੌ ਸੱਤ ਦੀ, ਕਿਉਂਕਿ ਇਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਕ ਮਾਰਚ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦੇ ਵੱਲੋਂ, Amritsar ਦਿਹਾਤੀ ਪੁਲਿਸ ਨੇ ਪਿਛਲੇ ਤਿੰਨ ਮਹੀਨਿਆਂ 'ਚ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਚਾਰ ਸੌ ਦੋ ਕੇਸ ਰਜਿਸਟਰ ਕੀਤੇ ਨੇ, ਜਿਹਦੇ 'ਚ ਪੰਜ ਸੌ ਪਝੱਤਰ ਜਿਹੜੇ ਸਾਡੇ ਅਕਿਊਜ਼ਡ ਅਰੈਸਟਡ ਨੇ। ਇੱਕ ਸੌ ਪੰਜ ਪੁਆਇੰਟ ਅੱਠ, ਇੱਕ ਸੌ ਛੇ ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ। ਇੱਕ ਕਰੋੜ ਅੱਸੀ ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰੱਗ ਮਨੀ ਰਿਕਵਰ ਕੀਤੀ ਹੈ। ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਜ਼ ਐਕਟ, ਜਿਹੜਾ ਅਸਲਾ ਨਜਾਇਜ਼ ਜਿਹੜਾ ਬਰਾਮਦ ਹੋਇਆ, ਉਹਦੇ ਤਹਿਤ ਅਸੀਂ ਬਵੰਜਾ ਮੁਕੱਦਮੇ ਰਜਿਸਟਰ ਕਰਕੇ ਇੱਕ ਸੌ ਇਕਤਾਲੀ ਪਿਸਟਲ ਉਹ ਰਿਕਵਰ ਕੀਤੇ ਨੇ। ਤੇ ਜਿਹੜੇ ਇਹ ਜਿਹੜੇ ਗੰਦੇ ਐਲੀਮੈਂਟਸ ਨੇ, ਮਾੜੇ ਅਨਸਰ ਨੇ, ਜਿਹੜਿਆਂ ਨੇ ਇਹਨਾਂ ਨੇ ਨਾਪਾਕ ਇਰਾਦਿਆਂ ਨਾਲ ਜਿਹੜਾ ਪਾਕਿਸਤਾਨ ਸਾਜ਼ਿਸ਼ ਦੇ ਤਹਿਤ ਸਾਡੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ, ਸਾਡੇ ਯੂਥ ਨੂੰ ਚਿੱਟੇ 'ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਹਾਂ। ਇਹ Amritsar ਦਿਹਾਤੀ police on the instructions and guidance of honourable C M Punjab ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਹਾਂ। ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਚਾਲੂ ਹੈ, ਤੇ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ ਪਿੰਡ ਚੋਂ, ਸ਼ਹਿਰ ਸ਼ਹਿਰ ਚੋਂ, ਵਾਰਡ ਵਾਰਡ ਚੋਂ ਇਹ ਨਸ਼ੇ ਦਾ ਜਿਹੜਾ ਖਾਤਮਾ ਕੀਤਾ ਜਾਵੇ।
ਐਸਪੀ ਸਾਹਿਬ, ਤੁਸੀਂ ਦੱਸਿਆ ਬਵੰਜਾ ਬਵੰਜਾ ਪਰਚੇ ਕੀਤੇ, ਇੱਕ ਸੌ ਇਕਤਾਲੀ ਪਿਸਟਲ ਫੜੇ। ਇਹ 'ਚ ਕੋਈ ਗ੍ਰੇਨੇਡ ਜਾਂ ਆਈਈਡੀ ਵੀ ਬਰਾਮਦ ਕੀਤੀ ਹੋਣੀ, ਉਹ ਕਿੰਨੇ ਨੇ ਪਰਚੇ ਔਰ ਦੂਸਰਾ ਅਰੈਸਟ ਪਰਸਨਸ ਕਿੰਨੇ ਨੇ?
ਜੀ ਬਿਲਕੁਲ ਜੀ, ਇਹ ਜਿਵੇਂ ਸਾਡੀ ਜਿਹੜੀ ਟੀਮ ਹੈਗੀ ਹੈ, ਬਹੁਤ ਸਟਰੋਂਗ ਟੀਮ ਹੈ। ਇਹ ਐਂਟੀ ਟੈਰਰ ਐਲੀਮੈਂਟਸ ਤੇ ਵੀ ਅਸੀਂ ਪੂਰਾ ਕੰਮ ਕਰ ਰਹੇ ਹਾਂ। ਅਸੀਂ ਇੱਥੇ ਨੌ ਹੈਂਡ ਗ੍ਰੇਨੇਡ ਵੀ ਬਰਾਮਦ ਕੀਤੇ ਨੇ ਤੇ ਜਿਹੜੀਆਂ ਬਾਕੀ ਦੀਆਂ ਵੀ ਹੈਗੀਆਂ ਨੇ ਰਿਕਵਰੀਆਂ ਸਾਡੀਆਂ ਆਈਡੀਜ਼ ਵਗੈਰਾ ਦੀਆਂ, ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਐਸਐਫ ਦੇ ਨਾਲ ਅਸੀਂ ਕਰਦੇ ਰਹੇ।
Gang sir sir ਗੈਂਗਸਟਰਸ ਵਗੈਰਾ ਕੁਛ, ਅਹ, ਕਿਉਂਕਿ ਜੀਵਨ ਫੌਜੀ ਦਾ ਵੀ ਨਾਮ ਆ ਰਿਹਾ, ਚਲੋ ਪਾਸੀਆਂ ਤੇ ਅਹ, ਬਾਹਰੋਂ ਫੜਿਆ ਗਿਆ, ਬਾਕੀ ਜਿਹੜੇ ਗੈਂਗਸਟਰਸ ਜਿਹੜੇ ਨੇ, ਕਿਉਂਕਿ ਪਿਸਟਲ ਜਿਹੜੇ ਆ ਗੈਂਗਸਟਰ ਵਾਸਤੇ ਆ ਰਹੇ ਸੀ, ਕੁਝ ਗੈਂਗਸਟਰਸ ਪਿਨ ਆਊਟ ਕੀਤੇ ਨੇ ਤੇ ਇਹਨਾਂ ਗੈਂਗਸਟਰਸ ਵਿੱਚ ਕਹਿ ਕੇ ਆਏ ਸੀ ਔਰ ਉਹਨਾਂ ਦੇ ਜਿਹੜੇ ਸਲੀਪਰ ਸੈਲਸ ਵਿੱਚ ਉਹਨਾਂ ਨੂੰ ਤੱਕ।
ਜੀ ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਂਸਟ ਜਿਹੜਾ ਇਹ ਹੈਗਾ ਨੋਟੋਰੀਅਸ ਗੈਂਗਸਟਰਸ, ਇੱਦਾਂ ਦੇ ਐਲੀਮੈਂਟਸ ਤੇ ਵੀ ਚਾਲੂ ਹੈ। ਤੁਹਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਪਸ਼ੀਆ ਨਾਂ ਦਾ ਵੀ ਇੱਕ ਵਿਅਕਤੀ ਸੀਗਾ, ਜਿਹੜਾ ਅੱਤਵਾਦ ਦੇ ਜਿਵੇਂ ਅੱਤਵਾਦੀਆਂ ਨਾਲ, ਬੀਕੇਆਈ ਨਾਲ ਰਲ ਕੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। Due to sustained efforts of Punjab Police under the guidance of Honourable D G P Punjab Shri Gaurav Yadav ji, ਉਹਦੇ ਖਿਲਾਫ ਵੀ ਕਾਰਵਾਈ ਕਰਦੇ ਹਾਂ, ਜਿਹੜਾ ਉਹਨੂੰ ਵੀ, ਹੈਪੀ ਪਸ਼ੀਆ ਨੂੰ ਵੀ ਅਰੈਸਟ ਕੀਤਾ ਜਾ ਚੁੱਕਾ ਹੈਗਾ। ਯੂ ਐਸ ਏ 'ਚ ਉਹ ਡਿਟੇਨਡ ਹੈ ਇਸ ਟਾਈਮ ਤੇ ਪੂਰੀਆਂ ਐਫਰਟਸ ਚੱਲ ਰਹੀਆਂ ਨੇ ਕਿ ਉਹਨੂੰ ਲੈ ਕੇ ਆਇਆ ਜਾਵੇ। ਉਹਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਇੱਦਾਂ ਦੇ ਟੈਰਰਿਸਟ ਐਲੀਮੈਂਟਸ ਨੇ, ਗੈਂਗਸਟਰ ਐਲੀਮੈਂਟਸ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀਆਂ ਲੀਗਲ ਪ੍ਰੋਵੀਜ਼ਨਸ ਨੇ, ਇੰਟਰਪੋਲ ਦੇ ਨਾਲ ਤਾਲਮੇਲ ਕਰਦੇ ਹਾਂ। Red corner notices, blue corner notices, ਇਹ ਸਾਰੇ ਜਿਹੜੇ ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ ਐਲੀਮੈਂਟਸ ਬਾਹਰ ਬਹਿ ਕੇ ਇੱਦਾਂ ਦੀਆਂ ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਇੱਥੇ ਐਜ਼ ਪਰ ਲਾਅ ਡੀਲ ਕੀਤਾ ਜਾਵੇ, ਇੰਡੀਆ 'ਚ ਲਿਆ ਕੇ।
ਸੀਗੇ, ਤੁਸੀਂ ਵੀ ਪਹੁੰਚੇ ਹੋ ਉੱਥੇ, ਇੱਕ ਇਕੱਠ ਹੋਇਆ ਜਿਸ ਦੇ ਵਿੱਚ ਗੈਂਗਸਟਰ ਦੀਆਂ ਕਾਲਸ ਆ ਰਹੀਆਂ ਸੀਗੀਆਂ, ਤੁਸੀਂ ਉੱਥੇ ਪਹੁੰਚੇ ਹੋ, ਕੀ ਸਹਿਮਤੀ ਬਣੀ ਹੈ ਜੀ? ਉੱਥੇ ਕਿਹਨਾਂ ਨੂੰ ਕਾਲਸ ਆ ਰਹੀਆਂ ਸੀਗੀਆਂ? ਸਾਰੇ ਦੁਕਾਨਦਾਰ ਨੇ ਪਹਿਲੀ ਵਾਰ ਹੋਇਆ ਹੈ ਕਿ ਸਾਰੀਆਂ ਦੁਕਾਨਾਂ ਬੰਦ ਕੀਤੀਆਂ ਹੁਣ ਦੁਖੀ ਹੋ ਕੇ, ਪ੍ਰਸ਼ਾਸਨ ਤੋਂ ਦੁਖੀ ਹੋ ਕੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਉੱਥੇ ਕਿਸੇ ਨੇ ਕੋਈ ਦੁਕਾਨ ਨਹੀਂ ਬੰਦ ਕੀਤੀ। ਉੱਥੇ ਲੋਕੀ ਇਕੱਠੇ ਜ਼ਰੂਰ ਹੋਏ ਸੀਗੇ ਤੇ ਜਦੋਂ ਲੋਕਾਂ ਨੂੰ ਅਸੀਂ ਇਹ ਆਸ਼ਵਾਸਨ ਦਿੱਤਾ ਕਿ ਪੁਲਿਸ ਜਿਹੜੀ ਹੈ ਤੁਹਾਡੀ ਜੋਰਾਂ ਸ਼ੋਰਾਂ ਤੇ ਕੰਮ ਕਰ ਰਹੀ ਹੈ, ਜਿਹੜੇ ਗੁੰਡਾ ਐਲੀਮੈਂਟਸ ਨੇ, ਗੈਂਗਸਟਰ ਐਲੀਮੈਂਟਸ ਨੇ, ਇਹਨਾਂ ਨੂੰ ਲੋਕਾਂ ਦੇ ਵੱਲੋਂ ਹੀ ਜਦੋਂ ਸ਼ਹਿ ਮਿਲਦੀ ਹੈ, ਜਿਹੜੇ ਕਾਲੀਆਂ ਭੇਡਾਂ ਆਪਣੇ ਜਿਹੜੇ ਸੁਸਾਇਟੀ 'ਚ ਰਹਿ ਕੇ ਆਪਣੇ ਹੀ ਯਾਰ ਦੋਸਤ ਇਹ ਜਿਹੜੇ ਗੰਦੇ ਐਲੀਮੈਂਟਸ ਨੂੰ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ, ਉਸ ਤੋਂ ਇਹਨਾਂ ਨੂੰ ਵਧਾਵਾ ਮਿਲਦਾ ਹੈ। ਤੇ ਕੁਝ ਐਲੀਮੈਂਟਸ ਹੁੰਦੇ ਨੇ ਜਿਹੜੇ ਚੁੱਪ ਚਪੀਤੇ ਜਾ ਕੇ ਇਹਨਾਂ ਨੂੰ ਪੈਸੇ ਫਿਰੌਤੀ ਜਿਹੜੀ ਉਹ ਮੰਗ ਕਰਦੇ ਨੇ, ਉਹਨਾਂ ਨੂੰ ਫੜਾ ਦਿੰਦੇ ਨੇ ਬਿਨਾਂ ਪੁਲਿਸ ਦੀ ਨੌਲੇਜ ਲਿਆਏ। ਅਸੀਂ ਉੱਥੇ ਵੀ ਸਾਰਿਆਂ ਨੂੰ ਇਹੀ ਅਪੀਲ ਕੀਤੀ ਕਿ ਜਿਹੜੀ ਪੁਲਿਸ ਹੈ, Punjab Police under the guidance of Honourable D G P Punjab Shri Gaurav Yadav ji, ਮਾਣਯੋਗ ਡੀਆਈਜੀ ਸਾਹਿਬ ਦੀ ਜਿਹੜੇ ਦਿਸ਼ਾ ਨਿਰਦੇਸ਼ ਹੇਠ Amritsar ਦਿਹਾਤੀ ਪੁਲਿਸ ਪੂਰੀ ਤਰ੍ਹਾਂ ਸਕਸ਼ਮ ਹੈ ਇੱਦਾਂ ਦੇ ਐਲੀਮੈਂਟਸ ਨੂੰ ਡੀਲ ਕਰਨ ਵਾਸਤੇ।
ਜਿਹੜੇ ਵੀ ਇੱਦਾਂ ਦੇ ਐਲੀਮੈਂਟਸ ਸਿਰ ਚੱਕਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਨਾ ਕੇਵਲ ਉਹਨਾਂ ਦਾ ਜਿਹੜਾ ਨੈਟਵਰਕ ਹੈ ਉਹ ਬਸਟ ਕਰਾਂਗੇ, ਉਹਦੇ ਦੇ ਨਾਲ ਜਿਹੜੇ ਉਹਨਾਂ ਦੇ ਸੰਬੰਧਿਤ ਪਰਿਵਾਰਕ ਮੈਂਬਰਸ ਜਿਹੜੇ ਇਹਨਾਂ ਦੀ ਕਾਲੀ ਕਮਾਈ ਦੇ ਜਿਹੜੇ ਲੁਤਫ ਉਠਾ ਰਹੇ ਨੇ, ਅਸੀਂ ਸਾਰਿਆਂ ਨੂੰ ਸਲਾਖਾਂ ਦੇ ਪਿੱਛੇ ਲੈ ਕੇ ਜਾਵਾਂਗੇ। ਤੇ ਇਸ ਕੇਸ 'ਚ ਵੀ ਤੁਸੀਂ ਦੇਖਿਆ ਹੋਵੇਗਾ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਇਸ ਰੈਕੇਟ 'ਚ ਇਨਵੋਲਵ ਸੀਗੇ, ਜਿਹੜੇ ਉਹਨਾਂ ਨਾਲ ਡੀਲਿੰਗ ਕਰਕੇ, ਪੈਸਿਆਂ ਦਾ ਲੈਣ ਦੇਣ ਕਰਕੇ ਜਿਹੜੇ ਉਹਨਾਂ ਦੇ ਪੈਸਿਆਂ ਦਾ ਲੁਤਫ ਉਠਾ ਰਹੇ ਸੀਗੇ, ਉਹਨਾਂ ਦੇ ਨਾਲ ਕਨਸਪੀਰੇਸੀ 'ਚ ਇਨਵੋਲਵਡ ਸੀਗੇ, ਉਹਨਾਂ ਨੂੰ ਹਵਾਲਾਤ ਦੇ ਪਿੱਛੇ ਕੀਤਾ ਜਾ ਚੁੱਕਾ ਹੈ। ਆਉਣ ਵਾਲੇ ਟਾਈਮ 'ਚ ਵੀ ਜਿਹੜਾ ਇਹ ਕੇਸ ਹੈ ਸਾਡਾ, ਇਹ ਵੀ ਅਸੀਂ ਕਰੈਕ ਕਰ ਲਿਆ ਹੈਗਾ। ਤੇ ਜਿਹੜੇ ਉੱਥੇ ਦੇ ਟਰੇਡਰ ਕਮਿਊਨਿਟੀ ਹੈ, ਖਾਸ ਕਰਕੇ ਅਸੀਂ ਉਹਨਾਂ ਨੂੰ ਆਸ਼ਵਾਸਨ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇੱਦਾਂ ਦੇ ਐਲੀਮੈਂਟਸ, ਰੋਗ ਐਲੀਮੈਂਟਸ ਜਿਹੜੇ ਤੁਹਾਡੇ ਵਿੱਚ ਨੇ ਨੇ ਉਹਨਾਂ ਨੂੰ ਆਪਾਂ ਆਇਡੈਂਟੀਫਾਈ ਕਰੀਏ, ਜਿਵੇਂ ਅਸੀਂ ਕੀਤੇ ਵੀ ਨੇ। ਤੁਹਾਨੂੰ ਪਤਾ ਹੋਏਗਾ ਕਿ ਜਿਹੜੇ ਇਹਨਾਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਸ਼ੇਅਰ ਕਰਦੇ ਸੀਗੇ ਲੋਕਾਂ ਨਾਲ, ਜਿਹੜੇ ਉਹ ਗੈਂਗਸਟਰ ਐਲੀਮੈਂਟਸ ਨਾਲ, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਜੇਲ੍ਹ ਦੀ ਸਲਾਖਾਂ ਦੇ ਪਿੱਛੇ।
ਬੇਸਿਕਲੀ ਉਹਨਾਂ ਦੇ ਯਾਰ ਦੋਸਤ ਸੀਗੇ, ਬੇਸਿਕਲੀ ਉਹ ਯਾਰ
ਸਰ, ਜਿਹੜੇ ਤਰਸੇਮ ਸਿੰਘ ਦੇ ਸਾਥੀ ਸੀ,
ਬਿਲਕੁਲ ਯਾਰ ਦੋਸਤ ਸੀਗੇ ਜੀ।
ਦੋਸਤ ਪਰਿਵਾਰਕ ਮੈਂਬਰ ਸੀਗੇ।
ਉਹਨਾਂ ਦੇ ਉਹਨਾਂ ਦੇ ਨਾਲ ਜਿਹੜਾ ਸ਼ੁਰੂ ਤੋਂ ਬਚਪਨ ਤੋਂ ਲੈ ਕੇ ਬਹਿਣਾ ਉੱਠਣਾ ਸੀਗਾ ਉਹਨਾਂ ਨਾਲ, ਇਹ ਯਾਰ ਮਾਰ ਗੱਦਾਰੀ ਵਾਲਾ ਮਾਮਲਾ ਜਿਹੜਾ ਹੈਗਾ, ਤੁਸੀਂ ਪੁੱਛ ਵੀ ਸਕਦੇ ਹੋ। ਇਨਫੈਕਟ ਸਾਡੇ ਕੋਲ ਜਿਹੜੇ ਉਹ ਕਹਿੰਦੇ ਸੀਗੇ ਕਿ ਇਹ ਬੰਦੇ ਨਹੀਂ ਇਨਵੋਲਵਡ ਹੋ ਸਕਦੇ, ਬਟ ਤਾਂ ਵੀ ਅਸੀਂ ਉਹਨਾਂ ਤੇ ਸਖਤ ਕਾਰਵਾਈ ਕਰਦੇ ਹਾਂ। ਅਸੀਂ ਉਹਨਾਂ ਨੂੰ with proof, information, evidence provide ਕੀਤੀ ਕਿ ਇਹ ਬੰਦੇ ਜਿਹੜੇ ਇਨ ਟੱਚ ਵਿਦ ਗੈਂਗਸਟਰਸ ਨੇ ਤੇ ਤੁਹਾਡੇ ਨਾਲ ਜਿਹੜਾ ਇਹ ਗੱਦਾਰੀ ਕਰ ਰਹੇ ਨੇ, ਤੇ ਇਹ ਹਵਾਲਾਤ 'ਚ ਇਹਨਾਂ ਨੂੰ ਫਿਰ ਅਸੀਂ ਭੇਜਿਆ
ਸਰ, ਜਿਹੜੇ ਤਰਸੇਮ ਸਿੰਘ ਦੇ ਸਾਥੀ ਨੇ ਅਮਰਜੀਤ ਸਿੰਘ ਤੇ ਰਾਜਦੀਪ ਸਿੰਘ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ? ਕਿਸ ਤਰ੍ਹਾਂ ਟੱਚ ਦੇ ਵਿੱਚ ਆਏ?
ਜੀ। ਇਹ ਅਸੀਂ ਪੂਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਅਸੀਂ ਸਾਰਾ ਕੁਝ ਦੇਖ ਰਹੇ ਹਾਂ ਇਹਨਾਂ ਦੇ ਕਿ ਕਿੱਦਾਂ ਟੱਚ ਇਹ ਆਪਸ 'ਚ ਸੀਗੇ, ਕਿੱਦਾਂ ਇਹਨਾਂ ਦੇ ਪਾਕਿਸਤਾਨ 'ਚ ਲਿੰਕ ਸੀਗੇ, ਜੋ ਵੀ ਸੀਗਾ, ਅਸੀਂ ਸਾਰੀਆਂ ਇਹ ਚੀਜ਼ਾਂ ਜਿਹੜੇ ਪਹਿਲੂ ਨੇ ਅਸੀਂ ਉਹ ਪੂਰਾ ਡੀਲ ਕਰ ਰਹੇ।
ਸਰ, ਸੱਤਰ ਹਜ਼ਾਰ ਰੁਪਈਆ ਬਰਾਮਦ ਹੋਇਆ, ਕਿੱਥੇ ਇਹਨਾਂ ਦੇ ਵੱਲੋਂ ਜਿਹੜਾ ਅਹ, ਨਸ਼ਾ ਵੇਚਿਆ ਗਿਆ ਜੀ ਅਗਲੇ ਪਾਸੇ?
ਮੈਂ ਜਿਵੇਂ ਤੁਹਾਨੂੰ ਦੱਸਿਆ, ਇਹ ਸੱਤਰ ਹਜ਼ਾਰ ਜਿਹੜੇ ਬੰਦੇ ਤੋਂ ਖਰੀਦਣ ਜਾ ਰਹੇ ਸੀਗੇ, ਉਹਨੂੰ ਪੇ ਕਰਨਾ ਸੀਗਾ ਜੀ ਇਹਨਾਂ ਨੇ ਜੀ, ਉਹਨੂੰ ਉਹਨੂੰ ਮਿਹਨਤ ਦੇਣੀ ਸੀਗੀ ਇਹਨਾਂ ਨੇ ਜਿਵੇਂ। ਉਹ ਵੀ ਬਿਲਕੁਲ ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਾਂਗੇ ਜੀ।
ਗੱਡੀ ਹੈ ਜੀ, ਉਹ ਕਿਹੜੀ ਹੈ ਜੀ?
ਗੱਡੀ ਜਿਹੜੀ ਹੈਗੀ ਹੈ ਜੀ, ਇਹਦੀ ਤਰਸੇਮ ਦੀ ਗੱਡੀ ਹੈਗੀ ਹੈ ਜੀ, ਜਿਹੜੀ ਇਹ ਟਾਟਾ ਦੀ ਗੱਡੀ ਹੈਗੀ ਹੈ, ਇਹ ਇਹਦੀ ਤਰਸੇਮ ਦੀ ਹੈ, ਟਾਟਾ ਟੇਜ਼ਰ ਗੱਡੀ ਹੈ ਜਿਹੜੀ, ਟੋਯੋਟਾ ਟੇਜ਼ਰ ਜੀ।
ਸਰ, ਪਿਛਲੇ ਦਿਨੀ ਇੱਕ ਤੁਸੀਂ ਅ, ਦੋ ਅਕਿਊਜ਼ਡ ਪਕੜੇ, ਜਿਹੜਾ ਹੁਣ ਇੱਕ ਪਿਸਟਲ ਪਕੜਿਆ ਤੇ ਨਾਲ ਇੱਕ ਲੱਖ ਦਾ ਜਾਲੀ ਕਰੰਸੀ ਸਪੈਸ਼ਲ ਬ੍ਰਾਂਚ ਦਾ ਮਾਮਲਾ ਰਾਮਤੀਰਥ ਦਾ। ਸਰ, ਉਹ ਕੀ ਮਾਮਲਾ ਸੀ, ਉਹ ਕਿੰਨਾ ਰਿਲੇਟਡ ਹੈ?
ਉਹ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਸਾਡੇ ਇਕਤਾਲੀ ਬਵੰਜਾ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਇੱਕ ਸੌ ਇਕਤਾਲੀ ਪਿਸਟਲ ਜਿਹੜੇ ਰਿਕਵਰ ਕੀਤੇ ਨੇ, ਇਹਦੇ ਨਾਲ ਹੀ ਲੈਣ ਦੇਣ ਦਾ ਮਿਲਦਾ ਜੁਲਦਾ ਮੁਕੱਦਮਾ ਹੈਗਾ ਇਹ ਵੀ। ਤੇ ਜਿਹੜੇ ਪਾਕਿਸਤਾਨ ਰਾਹੀਂ ਜਿਹੜਾ ਆਪਣੇ ਇਕਨੋਮਿਕਲੀ ਵੀ ਆਪਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੇਕ ਕਰੰਸੀ ਭੇਜੀ ਜਾਂਦੀ ਹੈ, ਇਹ ਉਹਦੇ ਨਾਲ ਰਿਲੇਟਡ।
ਸਰ, ਰੂਪੇਸ਼ ਤੇ ਅਜੇਪਾਲ ਨਾਮ ਦੇ ਦੋ ਫੜੇ ਬੰਦੇ, ਹੋਰ ਵੀ ਸਰ ਇਨਵੋਲਵ ਹੈਗਾ ਜੀ ਇਹਦੇ ਵਿੱਚ?
ਬਿਲਕੁਲ ਜੀ, ਅਸੀਂ ਪੂਰਾ ਜਿਹੜਾ ਹੈਗਾ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜੇ ਇਹਦੇ ਕੋਈ ਹੋਰ ਤੱਥ ਸਾਹਮਣੇ ਆਣਗੇ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇੱਕ ਛੋਟਾ ਜਿਹਾ ਸਵਾਲ ਹੋਰ ਹੈ ਜੀ। ਸਰਕਾਰ ਨੇ ਇਕੱਤੀ ਮਈ ਤੱਕ ਡੈਡਲਾਈਨ ਦਿੱਤੀ ਸੀ, ਪਰ ਨਸ਼ਾ ਅਜੇ ਵੀ ਵਿਕ ਰਿਹਾ।
ਨਹੀਂ ਜੀ, ਇਕੱਤੀ ਮਈ ਜਿਹੜਾ ਮਿਸ਼ਨ ਹੈ ਇਹ ਯੁੱਧ ਨਸ਼ਿਆਂ ਵਿਰੁੱਧ, ਇਹ ਇੱਕ ਸੋਸਾਇਟਲ ਮੂਵਮੈਂਟ ਬਣਦੀ ਜਾ ਰਹੀ ਹੈ। ਤੁਸੀਂ ਦੇਖੋਗੇ ਪਿੰਡਾਂ ਪਿੰਡਾਂ 'ਚ ਜਦੋਂ ਵੀ ਇਹ ਰੈਲੀਜ਼ ਹੋ ਰਹੀਆਂ ਨੇ, ਜਦੋਂ ਲੋਕੀ ਸਾਡਾ ਸਾਥ ਦੇ ਰਹੇ ਨੇ, ਸਾਡੇ ਕੋਲ ਇਨਫੋਰਮੇਸ਼ਨ ਸੇਫ ਜਿਹੜਾ ਸੇਫ ਪੰਜਾਬ ਪੋਰਟਲ ਹੈ ਸਾਡਾ, ਉਹਦੇ ਤੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ। ਇਹ ਆਪਾਂ ਸਾਰੇ ਰਲ ਮਿਲ ਕੇ ਇਹ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਤੇ ਨਸ਼ਾ ਮੁਕਤ ਪੰਜਾਬ ਬਣਾਉਣਾ। ਜਦੋਂ ਤੱਕ ਲੋਕ ਸਾਡਾ ਸਾਥ ਦੇਣਗੇ ਤੇ ਜਿਵੇਂ ਆਪਾਂ ਨੇ ਅੱਤਵਾਦ ਦੀ ਜੰਗ ਜਿੱਤੀ ਸੀਗੀ, ਇਹ ਵੀ ਆਪਾਂ ਸਾਰੇ ਇਕੱਠੇ ਰਲ ਮਿਲ ਕੇ ਇਹ ਜੰਗ ਨੂੰ ਵੀ ਜ਼ਰੂਰ ਜਿੱਤਾਂਗੇ।